ਸਰ, ਅਸੀਂ ਬੱਗੀਖਾਨੇ ਦੇ ਵਿੱਚ ਨਾਟਕ ਦੇਖਦੇ ਹੁੰਦੇ ਸੀ, ਅੰਧੇਰ ਨਗਰੀ ਚੌਪਟ ਰਾਜਾ। ਉਹੀ ਹਾਲਾਤ ਹੁਣ ਅੱਜ ਦੇ ਟਾਈਮ ਸੰਗਰੂਰ ਦਾ ਹੋਇਆ ਵਿਆ। ਨਗਰੀ ਵੀ ਅੰਧੇਰੇ 'ਚ ਹੈ ਤੇ ਰਾਜਾ ਵੀ ਚੌਪਟ ਹੋਇਆ ਵਿਆ। ਆਪਾਂ ਜਿੱਥੇ ਵੀ ਦੇਖਦੇ ਹਾਂ, ਜਿਹੜੇ ਮਰਜ਼ੀ ਬਾਜ਼ਾਰ ਦੇ ਵਿੱਚ ਚਲੇ ਜਾਓ, ਜਿਹੜੇ ਮਰਜ਼ੀ ਚੌਂਕ ਦੇ ਵਿੱਚ ਚਲੇ ਜਾਓ, ਇਨਸਾਨਾਂ ਤੋਂ ਵੱਧ ਅਵਾਰਾ ਡੰਗਰ, ਗਊਆਂ, ਢੱਠੇ ਗਰੁੱਪ ਬਣਾ ਬਣਾ ਕੇ ਖੜ੍ਹੇ ਨੇ। ਕੋਈ ਕਾਰ, ਕੋਈ ਸਕੂਟਰ, ਮੋਟਰਸਾਈਕਲ, ਆਪਾਂ ਕਹੀਏ ਕਿ ਸੇਫ ਤਰੀਕੇ ਬੜਾ ਔਖਾ ਹੈ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ। ਅੱਜ ਵੀ ਮੈਂ ਜਦੋਂ ਰਣਬੀਰ ਕਾਲਜ ਵਾਲੇ ਰੋਡ ਤੋਂ ਲੰਘ ਰਿਹਾ ਸੀ ਤਾਂ ਉੱਥੇ ਢੱਠਿਆਂ ਨੇ ਗਰੁੱਪ ਬਣਾ ਕੇ ਸੜਕਾਂ 'ਤੇ ਲੜਾਈਆਂ ਹੋ ਰਹੀਆਂ ਸੀ। ਪਰ ਪ੍ਰਸ਼ਾਸਨ ਪਤਾ ਨਹੀਂ ਕਿਸ ਹਾਦਸੇ ਦੀ ਉਡੀਕ ਕਰ ਰਿਹਾ। ਜਦੋਂ ਕੋਈ ਹਾਦਸਾ ਹੋਊਗਾ, ਫੇਰ ਪ੍ਰਸ਼ਾਸਨ ਦੀ ਨੀਂਦ ਜਾਗੂਗੀ। ਸਰਕਾਰਾਂ ਸੁੱਤੀਆਂ ਪਈਆਂ ਨੇ, ਇੰਨਾ ਇੰਨਾ ਗ੍ਰੀਨ ਟੈਕਸ, ਕਾਊ ਸੈਸ ਲੈ ਰਹੀਆਂ ਨੇ, ਟੂ ਵੀਲਰ ਤੇ ਟੈਕਸ ਲੈ ਰਹੀਆਂ, ਬਿਜਲੀ ਦੇ ਬਿੱਲਾਂ ਤੇ ਟੈਕਸ ਲੈ ਰਹੀਆਂ ਨੇ, ਫੋਰ ਵੀਲਰਾਂ ਤੇ ਟੈਕਸ ਲੈ ਰਹੀਆਂ ਨੇ, ਪਰ ਇਹ ਟੈਕਸ ਜਾ ਪਤਾ ਨਹੀਂ ਕਿੱਥੇ ਰਿਹਾ। ਅਵਾਰਾ ਗਊਆਂ ਦੇ ਨਾਮ ਤੇ ਟੈਕਸ ਲਿਆ ਜਾ ਰਿਹਾ, ਪਰ ਉਹ ਟੈਕਸ ਜਾ ਕਿੱਥੇ ਰਿਹਾ, ਕਿਸੇ ਵੱਲ ਨੂੰ ਕੁਝ ਨਹੀਂ ਪਤਾ। ਇਸ ਤੋਂ ਵੱਡੀ ਜਿਹੜੀ ਵਿਪਤਾ ਹੈ, ਉਹ ਅਵਾਰਾ ਕੁੱਤਿਆਂ ਦੀ ਦੇਖ ਲਓ, ਮਹੱਲਿਆਂ ਦੇ ਵਿੱਚ ਦੇਖ ਲਓ, ਕੁੱਤਿਆਂ ਦੀ ਤਾਦਾਦ ਇੰਨੀ ਵੱਧਦੀ ਜਾ ਰਹੀ ਹੈ ਕਿ ਰੋਟੀ ਖਾਣ ਤੋਂ ਬਾਅਦ ਜੇ ਤੁਸੀਂ ਸੈਰ ਕਰਨ ਲਈ ਜਾਣਾ ਚਾਹੋ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਸੈਰ ਕਰਨ ਜਾ ਸਕੋਗੇ। ਜਦੋਂ ਅਸੀਂ ਆਪ ਹੀ ਘਰੋਂ ਬਾਹਰ ਨਹੀਂ ਨਿਕਲਦੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਬਾਹਰ ਭੇਜ ਦਾਂਗੇ?